ਪੰਜਾਬ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਚਾਰ ਪੰਜ ਮੁੱਦਿਆਂ ਦੇ ਉੱਤੇ ਵਿਚਾਰ ਕਰਾਂਗੇ। ਪਹਿਲਾ ਮੁੱਦਾ ਹੈ ਕਿ ਪੰਜਾਬ ਦੇ ਵਿੱਚੋਂ ਜਿਹੜੀ ਨਸ਼ਾ ਵਿਰੋਧੀ ਮੁਹਿੰਮ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਨੇ ਆਰੰਭ ਕੀਤੀ ਸੀ, ਉਹ ਕਿੱਥੋਂ ਕੁ ਤੱਕ ਪਹੁੰਚ ਚੁੱਕੀ ਹੈ? ਆਇਆ ਇਹ ਨਸ਼ਾ ਖਤਮ ਕੁਛ ਹੋ ਚੁੱਕਾ ਹੈ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਔਰ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਨੇ ਦਾਅਵਾ ਕੀਤਾ ਸੀ ਕਿ ਨਸ਼ਾ 99% ਜਿਹੜਾ ਉਹ ਖਤਮ ਹੋ ਚੁੱਕਾ ਹੈ। ਇਹਦੇ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ। ਔਰ ਜਿਹੜੇ ਸਾਡੇ ਇੰਟਰਨੈਸ਼ਨਲ ਸਟੂਡੈਂਟ ਆ, ਖਾਸ ਤੌਰ ਤੇ ਜਿਹੜੇ ਅਮਰੀਕਾ ਔਰ ਕੈਨੇਡਾ ਨੂੰ ਜਾਂਦੇ ਆ, ਉਹਨਾਂ ਦੇ ਭਵਿੱਖ ਬਾਰੇ ਵੀ ਗੱਲਬਾਤ ਕਰਾਂਗੇ ਕਿ ਉੱਥੇ ਦੀਆਂ ਦੋਹਾਂ ਦੇਸ਼ਾਂ ਦੀਆਂ ਸਰਕਾਰਾਂ ਕਿਸ ਤਰ੍ਹਾਂ ਆਪਣੀ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਦਿਨੋਂ ਦਿਨ ਜਿਹੜਾ ਉਹ ਤਬਦੀਲੀ ਕਰ ਰਹੀ। ਅਗਲਾ ਵਿਸ਼ਾ ਰਹੇਗਾ ਕਿ ਪੰਜਾਬ ਦੇ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆ ਨੇ ਮੀਡੀਆ ਵਿੱਚ ਆਣ ਕੇ ਇਸ ਗੱਲ ਦੀ ਸ਼ਿਕਾਇਤ ਕੀਤੀ ਆ ਕਿ ਉਹਨਾਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਨੇ ਆਪਣੀ ਪੰਜਾਬ ਫੇਰੀ ਸਮੇਂ ਉਹਨਾਂ ਨਾਲ ਬੇਇੱਜ਼ਤੀ ਭਰਿਆ ਜਿਹੜਾ ਸਲੂਕ ਕੀਤਾ। ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਪੰਜਾਬ ਦੇ ਵਿੱਚ ਦੂਸਰੇ ਸੂਬਿਆਂ ਤੋਂ ਲੋਕ ਜਿਹੜੇ ਆ ਆਉਂਦੇ ਆ, ਇੱਥੇ ਮਿਹਨਤ ਕਰਦੇ ਆ, ਰੋਜੀ ਰੋਟੀ ਕਮਾਉਂਦੇ ਆ। ਬਹੁਤ ਸਾਰਿਆਂ ਨੇ ਆਪੋ ਆਪਣੇ ਰਹਿਣ ਲਈ ਘਰ ਤੇ ਆਪਣੀਆਂ ਜ਼ਮੀਨਾਂ ਜਾਇਦਾਦਾਂ ਵੀ ਬਣਾ ਕੇ ਰੱਖੀਆਂ ਹੋਈਆਂ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਸ਼ਰਾਬ ਦੀ ਗੱਲ ਕਰਦੇ ਹਾਂ। ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਇਹ ਦਾਅਵਾ ਕੀਤਾ ਹੈ ਕਿ 99% ਜਿਹੜਾ ਨਸ਼ਾ ਆ ਉਹ ਪੰਜਾਬ ਵਿੱਚੋਂ ਖਤਮ ਹੋ ਗਿਆ। ਮੈਂ ਉਹਨਾਂ ਦੇ ਇਸ ਦਾਅਵੇ ਨੂੰ ਚੈਲੰਜ ਕਰਦਾ ਔਰ ਨਾਲ ਇਹ ਵੀ ਕਹਿਣਾ ਆ ਕਿ ਉਹ 99% ਦੀ ਤਾਂ ਗੱਲ ਹੀ ਛੱਡਣ, ਜੇਕਰ 50, 40, 50% ਵੀ ਖਤਮ ਉਹਨਾਂ ਨੇ ਕਰਵਾ ਦਿੱਤਾ ਜਾਂ ਕਰ ਦਿੱਤਾ, ਤਾਂ ਇਹ ਵੀ ਉਹਨਾਂ ਦੇ ਲਈ ਬੜੀ ਬਹਾਦਰੀ ਵਾਲੀ ਗੱਲ। ਕਿਉਂਕਿ ਮੈਂ ਜੇ ਆਪਣੇ ਤਜਰਬੇ ਦੇ ਆਧਾਰ ਤੇ ਜਾਂ ਆਪਣੀ ਸੋਚ ਦੇ ਆਧਾਰ ਤੇ ਜੇ ਮੈਨੂੰ ਪੁੱਛਣਾ ਹੋਵੇ, ਤਾਂ ਮੈਂ ਇਹ ਬਿਲਕੁਲ ਕਹਿ ਸਕਦਾ ਹਾਂ ਕਿ ਨਸ਼ੇ ਵਰਗੀ ਜਿਹੜੀ ਲਾਹਨਤ ਹੈ ਜਾਂ ਬਿਮਾਰੀ ਜਿਹੜੀ ਆ, ਉਹ ਕਾਫੀ ਲੰਬੇ ਅਰਸੇ ਤੋਂ ਇਸੇ ਤਰ੍ਹਾਂ ਹੀ ਚੱਲਦੀ ਆ ਰਹੀ ਹੈ।
ਔਰ ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਜਦ ਮੈਂ 10 ਸਾਲ ਦਾ ਸੀ, ਉਦੋਂ ਲੋਕਾਂ ਨੂੰ ਆਦਤ ਸੀ ਕਿ ਆਪੋ ਆਪਣੇ ਰਿਸ਼ਤੇਦਾਰਾਂ ਦੀ ਪ੍ਰਾਹੁਣਾਚਾਰੀ ਕਰਨ ਦੇ ਲਈ ਆਪੋ ਆਪਣੇ ਘਰਾਂ ਵਿੱਚ ਹੀ ਸ਼ਰਾਬ ਕੱਢ ਲੈਂਦੇ ਸਨ, ਦੇਸੀ ਸ਼ਰਾਬ। ਤੇ ਪੁਲਿਸ ਛਾਪੇ ਮਾਰਦੀ ਸੀ ਔਰ ਜਿਹੜਾ ਵੀ ਪੁਲਿਸ ਆਫੀਸਰ ਸਾਡੇ ਹਲਕੇ ਦਾ ਆਉਂਦਾ ਸੀ ਨਵਾਂ, ਉਹ ਆਉਂਦਿਆਂ ਸਾਰ ਵੱਡੇ ਵੱਡੇ ਐਲਾਨ ਕਰਦਾ ਸੀ, ਕਹਿੰਦਾ ਸੀ ਵੀ ਮੈਂ ਇੱਥੇ ਸ਼ਰਾਬ ਦੀ ਲਾਹਨਤ ਜਿਹੜੀ ਆ ਉਹ ਖਤਮ ਕਰਕੇ ਹੀ ਸਾਹ ਲਵਾਂਗਾ। ਔਰ ਤੁਸੀਂ ਹੈਰਾਨ ਹੋਵੋਗੇ ਕਿ ਮੇਰੀ 10 ਸਾਲ ਦੀ ਉਮਰ ਤੋਂ ਗਿਣ ਲਓ, ਅੱਜ ਤੱਕ ਵੀ ਪਿੰਡਾਂ ਵਿੱਚ ਬਹੁਤ ਸਾਰੇ ਲੋਕ ਜਿਹੜੇ ਆ ਉਹ ਆਪਣੇ ਘਰਾਂ ਵਿੱਚ ਹੀ ਸ਼ਰਾਬ ਕੱਢ ਲੈਂਦੇ ਆ, ਤਾਂ ਕਿ ਉਹ ਆਪੋ ਆਪਣੇ ਰਿਸ਼ਤੇਦਾਰ ਜਦੋਂ ਉਹਨਾਂ ਨੂੰ ਮਿਲਣ ਆਉਂਦੇ ਆ, ਉਹਨਾਂ ਦੀ ਟਹਿਲ ਸੇਵਾ ਕਰਦੇ ਰਹਿਣ। ਵੈਸੇ ਵੀ ਜੇਕਰ ਕਿਹਾ ਜਾਂਦਾ ਆ, ਜੇਕਰ ਘਰ ਦੀ ਕੱਢੀ ਹੋਈ ਸ਼ਰਾਬ ਸਹੀ ਪਵਿੱਤਰਤਾ ਦੇ ਨਾਲ ਕੱਢੀ ਜਾਵੇ ਤਾਂ ਉਹਦੇ ਨਾਲ ਵੀ ਕਹਿੰਦੇ ਆ ਕੋਈ ਸ਼ਰਾਬ ਨਹੀਂ ਹੁੰਦੀ। ਵੈਸੇ ਮੈਨੂੰ ਇਹਦੀ ਜਾਣਕਾਰੀ ਤਾਂ ਨਹੀਂ, ਲੇਕਿਨ ਛੋਟੇ ਹੁੰਦਿਆਂ ਤੋਂ ਹੁਣ ਤੱਕ ਇਹੋ ਹੀ ਗੱਲਾਂ ਸੁਣਦੇ ਆਏ ਹਾਂ ਵੀ ਜਿਹੜੀ ਤੁਸੀਂ ਠੇਕੇ ਤੋਂ ਸ਼ਰਾਬ ਖਰੀਦਣੀ ਆ, ਉਹਦੇ ਨਾਲੋਂ ਘਰ ਦੀ ਕੱਢੀ ਹੋਈ ਸ਼ਰਾਬ 10 ਗੁਣਾ ਜਿਹੜੀ ਆ ਜ਼ਿਆਦਾ ਬਿਹਤਰ ਤੇ ਸਾਫ਼ ਸੁਥਰੀ ਹੁੰਦੀ ਹੈ। ਉਹ ਜੇ ਇੰਨੇ ਸਾਲਾਂ ਵਿੱਚ ਇਸ ਕੋਹੜ ਨੂੰ ਦੂਰ ਨਹੀਂ ਕੀਤਾ ਜਾ ਸਕਿਆ, ਤਾਂ ਕੁਝ ਮਹੀਨਿਆਂ ਦੀ ਮਿਹਨਤ ਤੋਂ ਬਾਅਦ ਪੰਜਾਬ ਪੁਲਿਸ ਜਾਂ ਪੰਜਾਬ ਸਰਕਾਰ ਜਿਹੜੀ ਆ ਪੰਜਾਬ ਦੇ ਪਿੰਡਾਂ ਵਿੱਚੋਂ, ਸ਼ਹਿਰਾਂ ਦੇ ਮੁਹੱਲਿਆਂ ਵਿੱਚੋਂ ਕਿਸ ਤਰ੍ਹਾਂ ਜਿਹੜੀ ਸ਼ਰਾਬ ਵਰਗੀ ਨਾਮੁਰਾਦ ਬਿਮਾਰੀ ਨੂੰ ਖਤਮ ਕਰਨ ਦਾ ਦਾਅਵਾ ਜਿਹੜਾ ਉਹ ਕਰ ਰਹੀ ਹੈ। ਇਹ ਪ੍ਰੈਕਟੀਕਲ ਤੌਰ ਦੇ ਉੱਤੇ ਪੋਸੀਬਲ ਨਹੀਂ ਆ, ਕਿਉਂਕਿ ਜਦ ਤੱਕ ਸ਼ਰਾਬ ਜਿਹੜੀ ਆ ਉਹ ਵੇਚਣ ਵਾਲੇ ਲੋਕ ਜਾਂ ਉਹਦੀ ਸਮਗਲਿੰਗ ਕਰਨ ਵਾਲੇ ਲੋਕ ਜਿਹੜੇ ਆ, ਪੁਲਿਸ ਉਹਨਾਂ ਨੂੰ ਫੜਦੀ ਰਹੇਗੀ ਔਰ ਉਹਨਾਂ ਨੂੰ ਜੇਲ੍ਹਾਂ ਦੀਆਂ ਸੀਖਾਂ ਪਿੱਛੇ ਬੰਦ ਕਰਦੀ ਰਹੇਗੀ, ਤਦ ਤੱਕ ਜਿਹੜੀ ਆ ਸ਼ਰਾਬ ਖਤਮ ਹੋਣ ਦਾ ਜਿਹੜਾ ਐਲਾਨ ਹੈ ਉਹ ਕੀਤਾ ਨਹੀਂ ਜਾ ਸਕਦਾ। ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਆ, ਇਹ ਕੰਮ ਜਿਹੜੇ ਸਾਰੇ ਆ ਉਹ ਡਿਮਾਂਡ ਐਂਡ ਸਪਲਾਈ ਦੀ ਗੱਲ ਹੈ। ਜੇਕਰ ਬਾਹਰੋਂ ਕੋਕੀਨ ਆਉਂਦੀ ਆ ਜਾਂ ਅਫੀਮ ਆਉਂਦੀ ਆ ਜਾਂ ਭੁੱਕੀ ਆਉਂਦੀ ਆ, ਤੇ ਆਫਟਰ ਆਲ ਉਹਨੂੰ ਕੋਈ ਵਰਤਣ ਵਾਲਾ ਵੀ ਤਾਂ ਅੱਗੇ ਹੈਗਾ।
ਅੱਗੇ ਵੀ ਤਾਂ ਪੰਜਾਬ ਦੇ ਲੋਕ ਹੀ ਆ ਜਿਨ੍ਹਾਂ ਨੇ ਇਹੋ ਜਿਹੀ ਖੇਪ ਜਿਹੜੀ ਆ ਨਸ਼ਿਆਂ ਦੀ ਉਹ ਵਰਤਣੀ ਹੁੰਦੀ ਆ। ਫਿਰ ਜਦ ਤਾਈਂ ਨਸ਼ਿਆਂ ਦੀ ਸਪਲਾਈ ਜਿਹੜੀ ਆ ਉਹ ਰੁਕ ਨਹੀਂ ਜਾਂਦੀ ਜਾਂ ਰੋਕੀ ਨਹੀਂ ਜਾ ਸਕਦੀ, ਤਦ ਤੱਕ ਇਹ ਦਾਅਵਾ ਕਰਨਾ ਮੇਰੇ ਹਿਸਾਬ ਦੇ ਨਾਲ ਗਲਤ ਹੈ ਕਿ ਨਸ਼ਿਆਂ ਦਾ ਜਿਹੜਾ ਕਾਰੋਬਾਰ ਹੈ ਜਾਂ ਨਸ਼ਿਆਂ ਦੀ ਜਿਹੜੀ ਅਲਾਮਤ ਹੈ, ਜਿਹੜੀ ਭੈੜੀ ਬਿਮਾਰੀ ਲੋਕਾਂ ਵਿੱਚ ਫਸੀ ਹੋਈ ਆ, ਉਹਨੂੰ ਖਤਮ ਕੀਤਾ ਗਿਆ ਆ। ਇਹ ਕਦੀ ਵੀ ਅਜਿਹਾ ਪੋਸੀਬਲ ਨਹੀਂ ਹੋ ਸਕਦਾ। ਇਸੇ ਲਈ ਜਿਹੜੀ ਸਰਕਾਰ ਹੈ ਸਾਡੀ ਜਾਂ ਜਿਹੜੇ ਪੰਜਾਬ ਦੀ ਪੁਲਿਸ ਹੈ, ਉਹਦੇ ਮੁਖੀ ਆ ਡੀਜੀਪੀ ਸਾਹਿਬ, ਉਹਨਾਂ ਨੂੰ ਬੈਠ ਕੇ ਜ਼ਰੂਰ ਇਸ ਗੱਲ ਦੇ ਉੱਤੇ ਪ੍ਰੈਕਟੀਕਲ ਗੱਲ ਨੂੰ ਮੋਹਰੇ ਰੱਖ ਕੇ ਵਿਚਾਰ ਕਰਨੀ ਚਾਹੀਦੀ ਆ ਕਿ ਅਮਲੀ ਤੌਰ ਦੇ ਉੱਤੇ ਅਸੀਂ ਆਪਣੀਆਂ ਕੋਸ਼ਿਸ਼ਾਂ ਦੇ ਵਿੱਚ ਕਿੱਥੋਂ ਕੁ ਤੱਕ ਸਫਲ ਹੋਏ। ਜਿਹੜੇ ਪੋਲੀਟੀਕਲ ਲੀਡਰ ਹੈ, ਉਹ ਆਪੋ ਆਪਣੀ ਸੋਚ ਦੇ ਅਨੁਸਾਰ ਬਿਆਨਬਾਜ਼ੀ ਕਰਦੇ ਰਹਿੰਦੇ ਆ। ਉਹ ਕਹਿੰਦੇ ਆ ਜੀ ਦਾਅਵਾ ਕਿ ਮੈਨੂੰ ਕਿਸੇ ਪਿੰਡ ਦੇ ਮੁੰਡੇ ਨੇ ਦੱਸਿਆ ਸੀ, ਪਿੰਡ ਵਾਲਿਆਂ ਨੇ ਦੱਸਿਆ ਸੀ ਜੀ 99% ਨਸ਼ਾ ਖਤਮ ਹੋ ਚੁੱਕਾ। ਉਹ ਦੱਸੋ, ਇੱਕ ਪਿੰਡ ਨੇ ਕਿਹੜੀ ਤੁਹਾਡਾ ਲਈ ਸਰਵੇ ਕੀਤਾ ਆ ਜਾਂ ਤੁਹਾਨੂੰ ਦੱਸਣਾ ਸੀ ਉਹਨਾਂ ਨੇ ਸਰਵੇ ਕਰਕੇ? ਐਵੇਂ ਉੜੀਆਂ ਹੋਈਆਂ ਗੱਲਾਂ ਦਾ ਹਵਾਲਾ ਦੇ ਕੇ ਸਿਆਸੀ ਲੀਡਰ ਸਾਡੇ ਦਾਅਵਾ ਕਰਦੇ ਰਹਿੰਦੇ ਆ ਔਰ ਇਹਨਾਂ ਦਾਅਵਿਆਂ ਵਿੱਚ ਜਿਹੜੀ ਆ ਕੋਈ ਸੱਚਾਈ ਨਹੀਂ ਹੁੰਦੀ। ਹੁਣ ਹਜੇ ਕੱਲ੍ਹ ਦੀ ਗੱਲ ਹੈ ਕਿ ਪਾਕਿਸਤਾਨ ਤੋਂ ਮੰਗਵਾਈ ਗਈ 12 ਕਿਲੋ ਹੈਰੋਇਨ ਜਿਹੜੀ ਆ, ਉਹਦੀ ਖੇਪ ਡਿਸਟ੍ਰਿਕਟ ਅੰਮ੍ਰਿਤਸਰ ਦੇ ਪੁਲਿਸ ਵੱਲੋਂ ਜ਼ਬਤ ਕੀਤੀ ਗਈ। ਹੁਣ ਦੱਸੋ, ਐਡੀ ਭਾਰੀ ਜਿਹੜੀ ਖੇਪ ਹੈ 12 ਕਿਲੋ ਹੈਰੋਇਨ ਦੀ, ਆਫਟਰ ਇਹ ਵੀ ਤਾਂ ਕਿਸੇ ਨੇ ਵਰਤਣੀ ਸੀ, ਅੱਗੇ ਜਾ ਕੇ ਖਾਣੀ ਸੀ। ਜੇ ਲੋਕ ਉਹਨਾਂ ਦੇ ਕੋਲੋਂ ਇਹ ਭਾਵੇਂ ਦੋਸ਼ੀ ਫੜ ਲਏ ਆ, ਉਹਨਾਂ ਦੇ ਉੱਪਰ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਹੋਵੇਗੀ, ਉਹ ਪੰਜਾਬ ਪੁਲਿਸ ਕਰੇਗੀ। ਪਰ ਇਹਦਾ ਮਤਲਬ ਇਹ ਨਹੀਂ ਲਿਆ ਜਾਣਾ ਚਾਹੀਦਾ ਵੀ ਅਸੀਂ ਇੱਕ ਪਾਸੇ ਸਮਗਲਰ ਵੀ ਫੜਦੇ ਜਾਈਏ ਔਰ ਇਲੀਗਲ ਡਰੱਗ ਵੀ ਫੜਦੇ ਜਾਈਏ ਔਰ ਦੂਸਰੇ ਪਾਸੇ ਇਹ ਦਾਅਵੇ ਵੀ ਕਰਦੇ ਰਹੀਏ ਕਿ ਨਸ਼ਾ ਪੰਜਾਬ ਵਿੱਚੋਂ ਖਤਮ ਹੋ ਚੁੱਕਾ। ਇਹ ਦੋ ਗੱਲਾਂ ਇੱਕੋ ਸਾਥ, ਇੱਕੋ ਇੱਕ ਦੇ ਨਾਲ ਬਰਾਬਰ ਬਰਾਬਰ ਨਹੀਂ ਚੱਲ ਸਕਦੀਆਂ, ਕਿਉਂਕਿ ਜਦ ਨਸ਼ਾ ਖਤਮ ਹੋਏਗਾ ਤਾਂ ਜਿਹੜੀ ਇਲੀਗਲ ਡਰੱਗ ਆ ਬਾਰਡਰ ਕ੍ਰਾਸ ਤੋਂ ਪੰਜਾਬ ਵਿੱਚ ਆਉਂਦੀ ਹੋਈ, ਉਹ ਬਿਲਕੁਲ ਖਤਮ ਹੋ ਜਾਵੇਗੀ। ਜਦ ਅੱਗੇ ਉਹਦਾ ਕੰਜ਼ਿਊਮ ਕਰਨ ਵਾਲਾ ਹੀ ਬੰਦਾ ਕੋਈ ਨਹੀਂ ਹੋਵੇਗਾ, ਤੇ ਵੀ ਕੌਣ ਇੰਨਾ ਵੱਡਾ ਰਿਸਕ ਲਏਗਾ ਕਿ ਉਹ ਬਾਹਰੋਂ ਇਲੀਗਲ ਡਰੱਗ ਲਿਆਣ ਕੇ ਪੰਜਾਬ ਵਿੱਚ ਲੈ ਕੇ ਆਵੇ। ਮੇਰੇ ਹਿਸਾਬ ਨਾਲ ਜਦ ਤੱਕ ਸਪਲਾਈ ਨਹੀਂ ਰੁਕ ਜਾਂਦੀ ਤਾਂ ਇਸ ਗੱਲ ਦਾ ਦਾਅਵਾ ਵੀ ਨਹੀਂ ਕੀਤਾ ਜਾ ਸਕਦਾ ਕਿ ਪੰਜਾਬ ਵਿੱਚੋਂ ਇਲੀਗਲ ਡਰੱਗ ਜਾਂ ਨਸ਼ੇ ਜਿਹੜੇ ਆ ਉਹ ਖਤਮ ਹੋ ਚੁੱਕੇ ਆ। ਹੁਣ ਅਗਲੀ ਗੱਲ ਵੱਲ ਆਪਾਂ ਆਉਂਦੇ ਹਾਂ। ਪੰਜਾਬ ਸਰਕਾਰ ਦੇ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆ ਅੱਜ ਕੱਲ੍ਹ ਹੜ੍ਹ ਪੀੜਤਾਂ ਦੀ ਸੇਵਾ ਵਿੱਚ ਲੱਗੇ ਹੋਏ ਆ ਔਰ ਪਿੱਛੇ ਜਿਹੇ ਇੱਕ ਦੋ ਦਿਨ ਪਹਿਲਾਂ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੜ੍ਹ ਪੀੜਤਾਂ ਦੀ ਸਾਰ ਲੈਣ ਦੇ ਲਈ ਪੰਜਾਬ ਆਏ ਸਨ ਔਰ ਉੱਥੇ ਕਿਸੇ ਜਗ੍ਹਾ ਤੇ ਮੰਤਰੀ ਸਾਹਿਬਾਨ ਤੇ ਹੋਰ ਸੀਨੀਅਰ ਬਿਊਰੋਕਰੇਟਸ ਨੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਸੀ ਔਰ ਉਸ ਤੋਂ ਬਾਅਦ ਮੁੰਡੀਆ ਸਾਹਿਬ ਨੇ ਇਹ ਸ਼ਿਕਾਇਤ ਕੀਤੀ ਆ, ਜਾਂ ਸ਼ਿਕਾਇਤ ਕਹਿ ਲਓ ਜਾਂ ਇਹਨੂੰ ਰੋਸ ਕਹਿ ਲਓ, ਉਹਨਾਂ ਨੇ ਕਿਹਾ ਆ ਕਿ ਭਾਰਤ ਦੇ ਪ੍ਰਧਾਨ ਮੰਤਰੀ ਦੇ ਨਾਲ ਜਦੋਂ ਉਹਨਾਂ ਨੇ ਗੱਲ ਕਰਨੀ ਚਾਹੀ, ਔਰ ਬੇਸ਼ੱਕ ਉਹਨਾਂ ਨੇ ਬੜੇ ਹੱਥ ਜੋੜ ਕੇ ਬੜੀ ਨਿਮਰਤਾ ਦੇ ਨਾਲ ਉਹਨਾਂ ਦੇ ਸਾਹਮਣੇ ਖੜ੍ਹੇ ਹੋ ਕੇ ਆਪਣੀ ਗੱਲ ਕਹੀ, ਲੇਕਿਨ ਪ੍ਰਧਾਨ ਮੰਤਰੀ ਦਾ ਰਵੱਈਆ ਜਿਹੜਾ ਸੀ ਉਹਨਾਂ ਪ੍ਰਤੀ ਉਹਨਾਂ ਦੀ ਇਨਸਲਟ ਕਰਨ ਵਾਲਾ ਹੀ ਸੀ, ਜਿਸ ਨੂੰ ਉਹ ਵੇਖ ਕੇ ਉਹਨਾਂ ਨੂੰ ਬੜਾ ਦੁੱਖ ਲੱਗਾ ਆ। ਸਾਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਕਿ ਮੁੰਡੀਆ ਸਾਹਿਬ ਦਾ ਇਹ ਦਾਅਵਾ ਜਿਹੜਾ ਬਿਲਕੁਲ ਸੱਚ ਹੈ ਜਾਂ ਨਹੀਂ ਸੱਚ ਹੈ, ਲੇਕਿਨ ਜੇਕਰ ਇੱਕ ਜ਼ਿੰਮੇਵਾਰ ਅਹੁਦੇ ਤੇ ਲੱਗਾ ਹੋਇਆ ਵਿਅਕਤੀ, ਇੱਕ ਪੰਜਾਬ ਦਾ ਮੰਤਰੀ ਹੋਣ ਦੇ ਨਾਤੇ ਕੋਈ ਵਿਅਕਤੀ ਇਹ ਗੱਲ ਕਹਿੰਦਾ ਆ ਤਾਂ ਉਹਦੀ ਗੱਲ ਦੇ ਵਿੱਚ ਕੋਈ ਵਜ਼ਨ ਜਿਹੜਾ ਸਮਝਿਆ ਜਾਣਾ ਚਾਹੀਦਾ ਆ। ਸੋ ਅਗਲੀ ਗੱਲ ਜਿਹੜੀ ਆ, ਆਪਾਂ ਆਮ ਆਦਮੀ ਪਾਰਟੀ ਦੇ ਲੀਡਰ ਕੁਝ ਜਿਹੜੇ ਆ, ਉਹ ਜਦੋਂ ਦੀ ਇਹ ਪਾਰਟੀ ਬਣੀ ਆ ਉਦੋਂ ਤੋਂ ਲੈ ਕੇ ਅੱਜ ਤੱਕ ਇਹਨਾਂ ਦੇ ਬਹੁਤ ਸਾਰੇ ਲੀਡਰ ਜਿਹੜੇ ਆ ਉਹ ਚਰਚਾ ਦਾ ਵਿਸ਼ਾ ਬਣੇ ਰਹੇ ਆ। ਭਾਵੇਂ ਉਹ ਕਿਸੇ ਕੇਸ ਵਿੱਚ ਫਸੇ ਹੋਣ, ਭਾਵੇਂ ਉਹ ਗਲਤ ਕੰਮਾਂ ਵਿੱਚ ਫਸੇ ਹੋਣ, ਮਤਲਬ ਕਹਿਣ ਦਾ ਉਹਨਾਂ ਦੇ ਰਵੱਈਏ ਨਾਲ ਇਹਨਾਂ ਦੀ ਆਪਣੀ ਪਾਰਟੀ ਆਮ ਆਦਮੀ ਪਾਰਟੀ ਜਿਹੜੀ ਆ ਉਹਨੂੰ ਬਦਨਾਮੀ ਦਾ ਮੂੰਹ ਜਿਹੜਾ ਉਹ ਦੇਖਣਾ ਪਿਆ ਆ। ਔਰ ਇਹਨਾਂ ਵਿੱਚੋਂ ਕੁਝ ਕੁ ਦੇ ਚਰਚੇ ਬਹੁਤ ਜ਼ਿਆਦਾ ਆ, ਜਿਸ ਤਰ੍ਹਾਂ ਹਾਲ ਹੀ ਵਿੱਚ ਤਰਨਤਾਰਨ ਦੇ ਹਲਕੇ ਦਾ ਜਿਹੜਾ ਐਮਐਲਏ ਆ ਮਨਜਿੰਦਰ ਸਿੰਘ ਲਾਲਪੁਰਾ, ਜਿਹੜਾ ਉਸ ਖੇਤਰ ਦਾ ਐਮਐਲਏ ਆ, ਔਰ ਉਹਨੂੰ ਇੱਕ ਮੁਕੱਦਮੇ ਵਿੱਚ ਜਿਹੜਾ ਉਹ ਦੋਸ਼ੀ ਪਾਇਆ ਗਿਆ ਔਰ ਜਿਹਦੇ ਸਿਲਸਿਲੇ ਵਿੱਚ ਉਹਨੂੰ 2013 ਦੇ ਵਿੱਚ ਉਹਨੂੰ ਅਰੈਸਟ ਕੀਤਾ ਸੀ। ਔਰ ਇਸੇ ਤਰ੍ਹਾਂ ਹਰਮੀਤ ਸਿੰਘ ਪਠਾਨ ਮਾਜਰਾ, ਜਿਹੜਾ ਹੁਣੇ ਹੁਣੇ ਹੀ ਭਗੌੜਾ ਹੋਇਆ ਆ ਜਾਂ ਆਪਣੇ ਘਰ ਤੋਂ ਦੂਰ ਰਹਿਣ ਲੱਗ ਪਿਆ ਆ ਪੁਲਿਸ ਦੇ ਡਰ ਤੋਂ, ਉਹਨਾਂ ਦੇ ਉੱਪਰ ਵੀ ਰੇਪ ਦਾ ਤੇ ਚੀਟਿੰਗ ਦਾ, ਧੋਖਾਧੜੀ ਦਾ ਜਿਹੜਾ ਕੇਸ ਹੈ ਉਹ ਸੀ, ਜਿਹਦੇ ਕਰਕੇ ਪੁਲਿਸ ਉਹਨਾਂ ਨੂੰ ਇਹਨਾਂ ਮੁਕੱਦਮਿਆਂ ਦੇ ਤਹਿਤ ਉਹ ਅਰੈਸਟ ਕਰਨਾ ਚਾਹੁੰਦੀ ਆ, ਲੇਕਿਨ ਉਹ ਇਸ ਵੇਲੇ ਹਾਲ ਦੀ ਘੜੀ ਪੁਲਿਸ ਦੀ ਪਹੁੰਚ ਤੋਂ ਬਹੁਤ ਦੂਰ ਹੈ। ਇਸੇ ਤਰ੍ਹਾਂ ਜਲੰਧਰ ਸੈਂਟਰਲ ਹਲਕੇ ਦੇ ਵਿਧਾਇਕ ਸ਼੍ਰੀ ਰਮਨ ਅਰੋੜਾ ਜੀ, ਇਹ ਵੀ ਅਰੈਸਟ, ਇਹਨਾਂ ਨੂੰ ਕਰਪਸ਼ਨ ਦੇ ਕੇਸ ਵਿੱਚ ਅਰੈਸਟ ਕੀਤਾ ਗਿਆ, ਇਸੇ ਸਾਲ ਦੇ ਵਿੱਚ ਹੀ ਅਰੈਸਟ ਕੀਤਾ ਗਿਆ। ਔਰ ਇਸ ਤੋਂ ਬਾਅਦ ਅੰਮ੍ਰਿਤ ਰਤਨ ਜਿਹੜਾ ਕੋਟ ਫਤਿਹ ਦਾ ਉਹ ਐਮਐਲਏ ਆ, ਉਹ ਵੀ ਇੱਕ ਬ੍ਰਾਈਬਰੀ ਦੇ ਕੇਸ ਵਿੱਚ 2023 ਤੋਂ ਉਹਨਾਂ ਨੂੰ ਵੀ ਅਰੈਸਟ ਕੀਤਾ ਹੋਇਆ ਆ। ਇਸੇ ਤਰ੍ਹਾਂ ਜਸਵੰਤ ਸਿੰਘ ਗੱਜਣ ਮਾਜਰਾ ਜਿਹੜਾ ਐਮਐਲਏ ਆ, ਇਹਨਾਂ ਨੂੰ ਵੀ ਮਨੀ ਲਾਂਡਰਿੰਗ ਦੇ ਦੋਸ਼ ਵਿੱਚ ਜਿਹੜਾ ਉਹ ਗ੍ਰਿਫਤਾਰ ਕੀਤਾ ਹੋਇਆ ਹੈ। ਇਸੇ ਤਰ੍ਹਾਂ ਜਿਹੜੇ ਬਲਵੀਰ ਸਿੰਘ ਜੀ ਆ, ਉਹ ਇੱਕ 2023 ਦੇ ਵਿੱਚ ਇੱਕ ਕੇਸ ਦੇ ਵਿੱਚ ਉਹ ਕਨਵਿਕਟ ਹੋ ਚੁੱਕੇ ਆ। ਔਰ ਲਾਸਟ ਵਿੱਚ ਵਿਜੇ ਸਿੰਗਲਾ ਜੀ, ਜਿਹੜੇ ਪਹਿਲਾਂ ਕਿਸੇ ਟਾਈਮ ਦੇ ਉੱਤੇ ਮਿਨਿਸਟਰ ਹੁੰਦੇ ਸੀ, ਔਰ ਉਹਨਾਂ ਨੂੰ ਵੀ 2022 ਦੇ ਵਿੱਚ ਕਰਪਸ਼ਨ ਦੇ ਕੇਸ ਤਹਿਤ ਅਰੈਸਟ ਕੀਤਾ ਗਿਆ ਸੀ। ਇਹ ਕੁਝ ਕੁ ਇੱਕ ਮਹੱਤਵਪੂਰਨ ਵਿਅਕਤੀ ਆ ਪੰਜਾਬ ਸਰਕਾਰ ਦੇ ਵੀ ਔਰ ਆਮ ਆਦਮੀ ਪਾਰਟੀ ਦੇ ਵੀ, ਜਿਨ੍ਹਾਂ ਨੇ ਇਸ ਪਾਰਟੀ ਦਾ ਤਾਂ ਨਾਮ ਬਦਨਾਮ ਕੀਤਾ ਹੀ ਆ ਆਪੋ ਆਪਣੀ ਕਾਰਵਾਈ ਦੇ ਨਾਲ, ਲੇਕਿਨ ਸਾਡੇ ਸਮਾਜ ਦੇ ਲੋਕਾਂ ਨੂੰ ਵੀ ਕੋਈ ਵਧੀਆ ਸੰਦੇਸ਼ ਇਹਨਾਂ ਨੇ ਦੇਣ ਦਾ ਯਤਨ ਨਹੀਂ ਕੀਤਾ। ਚਾਹੀਦਾ ਤਾਂ ਇਹ ਸੀ ਕਿ ਇਹ ਲੋਕਾਂ ਦੇ ਨੁਮਾਇੰਦੇ ਹੋਣ ਦੇ ਨਾਤੇ ਸਮਾਜ ਦੇ ਲੋਕਾਂ ਨੂੰ ਕੋਈ ਚੰਗੀ ਅਗਵਾਈ ਦਿੰਦੇ, ਪਰ ਇਸ ਦੇ ਉਲਟ ਉਹਨਾਂ ਨੇ ਸਮਾਜ ਨੂੰ ਕੋਈ ਵਧੀਆ ਸੁਨੇਹਾ ਦੇਣ ਦਾ ਜਿੱਥੇ ਯਤਨ ਨਹੀਂ ਕੀਤਾ, ਉੱਥੇ ਆਪਣੀ ਪਾਰਟੀ ਦਾ ਨਾਮ ਵੀ ਬਹੁਤ ਬਦਨਾਮ ਕੀਤਾ ਆ। ਸੋ ਅੱਗੇ ਆਪਾਂ ਆਉਂਦੇ ਹਾਂ ਕਿ ਪੰਜਾਬ ਦੇ ਵਿੱਚ ਦੂਸਰੇ ਸੂਬਿਆਂ ਤੋਂ ਬਹੁਤ ਸਾਰੇ ਲੋਕ ਜਿਹੜੇ ਆ, ਉਹ ਆ ਕੇ ਕੰਮਕਾਰ ਵੀ ਕਰਦੇ ਆ, ਪੜ੍ਹਦੇ ਵੀ ਹੋਣਗੇ, ਮੈਨੂੰ ਉਹਨਾਂ ਦੀ ਗਿਣਤੀ ਮਿਣਤੀ ਦਾ ਪਤਾ ਨਹੀਂ, ਲੇਕਿਨ ਉਹਦੇ ਨਾਲ ਨਾਲ ਕਈ ਬਹੁਤ ਸਾਰੇ ਆਪੋ ਆਪਣੇ ਪਰਿਵਾਰ ਵੀ ਲੈ ਕੇ ਆਣ ਕੇ ਇੱਥੇ ਰਹਿੰਦੇ ਹੋਣਗੇ। ਲੇਕਿਨ ਪਿਛਲੇ ਕਾਫੀ ਸਮੇਂ ਤੋਂ ਜਿੰਨੇ ਵੀ ਇਹ ਲੋਕ ਬਾਹਰਲੇ ਸੂਬਿਆਂ ਤੋਂ ਆਉਂਦੇ ਆ, ਉਹਨਾਂ ਦੀਆਂ ਕ੍ਰਿਮੀਨਲ ਕਾਰਵਾਈਆਂ ਦੇਖ ਕੇ ਇਹ ਗੱਲ ਕਹਿਣੀ ਕੋਈ ਝੂਠੀ ਨਹੀਂ ਹੋਵੇਗੀ ਕਿ ਇਹਨਾਂ ਦੇ ਆਉਣ ਨਾਲ ਪੰਜਾਬ ਦੇ ਵਿੱਚ ਜਿੱਥੇ law and order the situation ਨੂੰ ਕੋਈ ਧੱਕਾ ਲੱਗਾ ਹੋਵੇਗਾ, ਉੱਥੇ ਐਂਟੀ ਸੋਸ਼ਲ ਸਰਗਰਮੀਆਂ ਵੀ ਇਹਨਾਂ ਦੇ ਆਉਣ ਦੇ ਨਾਲ ਵਧੀਆਂ ਹੋਣਗੀਆਂ। ਹਾਲ ਹੀ ਵਿੱਚ ਕੱਲ੍ਹ ਦੀ ਗੱਲ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ, ਜੇ ਮੈਂ ਭੁੱਲਦਾ ਨਾ ਹੋਵਾਂ, ਕੋਈ ਦੀਪ ਨਗਰ ਮੁਹੱਲਾ ਸੀ, ਉਹਦੇ ਵਿੱਚੋਂ ਇੱਕ ਪ੍ਰਵਾਸੀ ਮਜ਼ਦੂਰ ਨੇ ਇੱਕ ਕਿਸੇ ਪਰਿਵਾਰ ਦੇ 5 ਸਾਲ ਦੇ ਮੁੰਡੇ ਨੂੰ ਚੁੱਕ ਕੇ ਮਾਰ ਦਿੱਤਾ। ਜਦ ਮਾਰ ਦਿੱਤਾ, ਪੁਲਿਸ ਮੌਕੇ ਤੇ ਆਈ ਤਾਂ ਉਸ ਟਾਈਮ ਜਿਹੜਾ ਦੋਸ਼ੀ ਸੀ, ਉਹ ਮੁੰਡੇ ਦੀ ਲਾਸ਼ ਨੂੰ ਸ਼ਮਸ਼ਾਨ ਘਾਟ ਵਿੱਚ ਸੁੱਟ ਚੁੱਕਾ ਸੀ। ਔਰ ਜਦ ਪੁਲਿਸ ਨੇ ਉਹਦੀ ਘੋਖ ਪੜਤਾਲ ਕੀਤੀ, ਉਹਦੇ ਖੁਰਾ ਖੋਜ ਪਹੁੰਚਦੇ ਪਹੁੰਚਦੇ, ਮਿਟਾਉਂਦੇ ਮਿਟਾਉਂਦੇ ਉਹ ਉਸ ਦੋਸ਼ੀ ਤੱਕ ਪਹੁੰਚੇ ਤਾਂ ਪੁਲਿਸ ਦਾ ਕਹਿਣਾ ਆ ਵੀ ਉਹਦੇ ਉਸ ਵੇਲੇ ਬੜੀ ਸ਼ਰਾਬ ਜਿਹੜੀ ਆ ਉਹ ਪੀਤੀ ਹੋਈ ਸੀ। ਔਰ ਉਹਨੂੰ ਬੇਸ਼ੱਕ ਪੰਜਾਬ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲੈ ਲਿਆ ਆ, ਪੁਲਿਸ ਅੱਗੇ ਵੀ ਕਾਰਵਾਈ ਕਰੇਗੀ, ਦੋਸ਼ੀ ਨੂੰ ਸਜ਼ਾ ਵੀ ਦਵਾਏਗੀ। ਪਰ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਪੰਜਾਬ ਦੇ ਵਿੱਚ ਇਹਨਾਂ ਲੋਕਾਂ ਵੱਲੋਂ ਅਕਸਰ ਹੀ ਕੀਤੀਆਂ ਜਾਂਦੀਆਂ। ਕਈ ਜਗ੍ਹਾ ਤੇ ਦੇਖਿਆ ਗਿਆ ਆ, ਵੀਡੀਓ ਸਾਡੇ ਕੋਲ ਵੀ ਪਹੁੰਚਦੀਆਂ ਆ ਕਿ ਫਲਾਣੇ ਪ੍ਰਵਾਸੀ ਮਜ਼ਦੂਰਾਂ ਨੇ ਕਿਸੇ ਸਰਦਾਰ ਦੀ ਪੱਗ ਲਾਹ ਦਿੱਤੀ, ਕਿਸੇ ਨੇ ਕੁਛ ਐਂਟੀ ਸੋਸ਼ਲ ਕੰਮ ਕਰ ਦਿੱਤਾ। ਇਹ ਗਿਣਤੀ ਮਿਣਤੀ ਜਿਹੜੀ ਆ ਪਹਿਲਾਂ ਨਾਲੋਂ ਜ਼ਿਆਦਾ ਵੱਧ ਰਹੀ ਆ ਇਹਨਾਂ ਦੀਆਂ ਐਂਟੀ ਸੋਸ਼ਲ ਸਰਗਰਮੀਆਂ ਦੇ ਬਾਰੇ। ਔਰ ਬਹੁਤ ਸਾਰਿਆਂ ਦੀਆਂ ਇਹ ਵੀ ਖਬਰਾਂ ਮਿਲ ਰਹੀਆਂ ਕਿ ਉਹਨਾਂ ਨੇ ਆਪਣੇ ਜਿਹੜੇ ਲੋਕਾਂ ਨਾਲ ਉਹ ਕੰਮ ਕਰਦੇ ਆ, ਉਹਨਾਂ ਦੀਆਂ ਕੋਠੀਆਂ, ਜਿਹੜੇ ਲੋਕ ਬਾਹਰ ਚਲੇ ਜਾਂਦੇ ਆ ਪਰਿਵਾਰ, ਉਹਨਾਂ ਦੀਆਂ ਕੋਠੀਆਂ ਵਿੱਚ ਜਿੱਥੇ ਉਹਨਾਂ ਨੇ ਰਹਿਣਾ ਸ਼ੁਰੂ ਕੀਤਾ, ਉੱਥੇ ਕੁਝ ਸਮਾਂ ਰਹਿਣ ਤੋਂ ਬਾਅਦ ਉਹਨਾਂ ਦੀਆਂ ਕੋਠੀਆਂ ਤੇ ਕਬਜ਼ਾ ਹੀ ਕਰ ਲਿਆ। ਇਹੋ ਜਿਹੀਆਂ ਉਦਾਹਰਨਾਂ ਵੀ ਸਾਨੂੰ ਅਕਸਰ ਮਿਲਦੀਆਂ ਰਹਿੰਦੀਆਂ ਆ। ਸੋ ਲੋੜ ਇਸ ਗੱਲ ਦੀ ਆ ਕਿ ਇਸ ਸਮੱਸਿਆ ਦਾ ਹੱਲ ਕੋਈ ਨਾ ਕੋਈ ਸਰਕਾਰ ਨੂੰ ਕੱਢਣਾ ਚਾਹੀਦਾ ਆ। ਉਹਨਾਂ ਨੂੰ ਕੇਵਲ ਆਪਣੀਆਂ ਵੋਟਾਂ ਨੂੰ ਮੁੱਖ ਰੱਖ ਕੇ ਕੋਈ ਇਹੋ ਜਿਹੀ ਸੋਚ ਵਿਚਾਰ ਨਹੀਂ ਕਰਨੀ ਚਾਹੀਦੀ। ਜਿਹੜਾ ਵੀ ਅਨਸਰ ਸਮਾਜ ਵਿਰੋਧੀ ਕਾਰਵਾਈ ਕਰਦਾ ਆ, ਭਾਵੇਂ ਉਹ ਕੋਈ ਵੀ ਹੋਵੇ, ਕਿਸੇ ਜਾਤ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਉਹਨੂੰ ਹਰ ਹੀਲੇ ਵਸੀਲੇ ਜਿਹੜੀ ਆ ਉਹਦੀ ਸਜ਼ਾ ਮਿਲਣੀ ਚਾਹੀਦੀ ਆ, ਤਾਂ ਕਿ ਦੂਸਰੇ ਲੋਕਾਂ ਨੂੰ ਇਸ ਗੱਲ ਦਾ ਸਬਕ ਮਿਲੇ ਕਿ ਜੇਕਰ ਅਸੀਂ ਕੋਈ ਗਲਤ ਕੰਮ ਕੀਤਾ ਤਾਂ ਸਾਨੂੰ ਵੀ ਇਹਨਾਂ ਵਾਂਗ ਕੋਈ ਸਜ਼ਾ ਜਿਹੜੀ ਆ ਉਹ ਮਿਲ ਸਕਦੀ ਆ। ਹੁਣ ਅੱਗੇ ਤੇ ਲਾਸਟ ਵਿੱਚ ਜਿਹੜੀ ਗੱਲ ਦੇ ਉੱਤੇ ਆਪਾਂ ਵਿਚਾਰ ਕਰਨਾ ਆ, ਉਹ ਅਮਰੀਕਾ ਔਰ ਕੈਨੇਡਾ ਦੇ ਵਿੱਚ ਪਹਿਲਾਂ ਅਕਸਰ ਲੋਕ ਪੜ੍ਹਨ ਲਈ ਜਾਂ ਟੂਰਿਸਟ ਵੀਜ਼ਾ ਲੈ ਕੇ ਆਉਂਦੇ ਰਹਿੰਦੇ ਸਨ, ਆਪੋ ਆਪਣੇ ਰਿਸ਼ਤੇਦਾਰਾਂ ਨੂੰ ਮਿਲ ਕੇ ਕਈ ਵਾਪਸ ਚਲੇ ਜਾਂਦੇ ਸਨ, ਕਈ ਇੱਥੇ ਰਹਿ ਜਾਂਦੇ ਸਨ। ਲੇਕਿਨ ਹੁਣ ਇਹ ਸਾਰਾ ਜਿਹੜੀਆਂ ਗੱਲਾਂ ਨਾ ਉਹ ਲਗਭਗ ਖਤਮ ਹੋ ਚੁੱਕੀਆਂ। ਅਮਰੀਕਾ ਦੇ ਵਿੱਚ ਟੂਰਿਸਟ ਵੀਜ਼ੇ ਤੇ ਆਉਣ ਲਈ ਕੋਈ ਸ਼ਾਇਦ ਮੈਂ ਤਾਂ ਇਹੋ ਕਹਾਂਗਾ ਕਿ ਕੋਈ ਵਿਅਕਤੀ ਇੱਥੇ ਆਉਣ ਦਾ ਸੁਪਨਾ ਵੀ ਨਾ ਲਵੇ, ਕਿਉਂਕਿ ਇਹ ਬਹੁਤ ਇੱਕ ਹਾਰਡਸ਼ਿਪ ਪ੍ਰੋਸੈਸ ਆ ਜਿਹਦੇ ਵਿੱਚੋਂ ਜਿਹੜਾ ਐਪਲੀਕੈਂਟ ਆ ਉਹਨੂੰ ਲੰਘਣਾ ਪੈਂਦਾ ਆ ਔਰ ਪ੍ਰਾਪਤੀ ਉਹਦੇ ਵਿੱਚ ਹੋ ਸਕਣੀ ਕੋਈ ਖਾਲਾ ਜੀ ਦਾ ਵਾੜਾ ਨਹੀਂ। ਅਕਸਰ ਜਿੰਨੀਆਂ ਵੀ ਐਪਲੀਕੇਸ਼ਨਾਂ ਆਉਂਦੀਆਂ, ਲਗਭਗ ਸਾਰਿਆਂ ਨੂੰ ਹੀ ਰਿਜੈਕਟ ਕਰ ਦਿੱਤਾ ਜਾਂਦਾ। ਔਰ ਜਿਹੜੀ ਕੈਨੇਡਾ ਸਰਕਾਰ ਹੈ, ਉਹਨੇ ਆਪਣੇ 2025 ਦੇ ਵਿੱਚੋਂ ਸਾਲ ਦੇ ਵਿੱਚ 80% ਜਿਹੜੀਆਂ ਦਰਖਾਸਤਾਂ ਆਈਆਂ ਸੀ ਇੰਟਰਨੈਸ਼ਨਲ ਸਟੂਡੈਂਟਸ ਵੱਲੋਂ ਉੱਥੇ ਦਾਖਲਾ ਲੈਣ ਲਈ, ਉਹਦੇ ਵਿੱਚੋਂ 80% ਦਰਖਾਸਤਾਂ ਜਿਹੜੀਆਂ ਸਰਕਾਰ ਨੇ ਉਹ ਰਿਜੈਕਟ ਕਰ ਦਿੱਤੀਆਂ। ਹੁਣ ਤੁਸੀਂ ਇਹ ਅੰਦਾਜ਼ਾ ਲਾਓ, ਜੇ ਇੰਨੀ ਵੱਡੀ ਪੱਧਰ ਦੇ ਉੱਤੇ ਸਟੂਡੈਂਟਸ ਦੀਆਂ ਐਪਲੀਕੇਸ਼ਨਾਂ ਰਿਜੈਕਟ ਹੁੰਦੀਆਂ ਹੋਣ ਤੇ ਫਿਰ ਇੱਥੇ ਆਉਣ ਦਾ ਕੋਈ ਫਾਇਦਾ ਜਿਹੜਾ ਉਹ ਨਹੀਂ ਸਮਝਿਆ ਜਾ ਸਕਦਾ। ਔਰ ਜਿਹੜੀਆਂ ਜਨਵਰੀ ਅਤੇ ਜੁਲਾਈ ਦੇ ਵਿਚਕਾਰ ਸਾਰੇ ਜਿਹੜੇ ਸਟੱਡੀ ਪਰਮਿਟ ਸੀ ਜਾਂ ਉਹਨਾਂ ਦੇ ਸਟੱਡੀ ਪਰਮਿਟ ਲੈਣ ਲਈ ਐਪਲੀਕੇਸ਼ਨਾਂ ਸੀ, ਉਹ ਵੀ 62% ਜਿਹੜੀਆਂ ਐਪਲੀਕੇਸ਼ਨਾਂ ਆ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ। ਸੋ ਇਸ ਵੇਲੇ ਕੋਈ ਹਾਲਾਤ ਜਿਹੜੇ ਆ ਬਹੁਤ ਸੁਖਾਵੇਂ ਨਹੀਂ ਦੋਹਾਂ ਦੇਸ਼ਾਂ ਦੇ ਵਿੱਚ। ਕੋਈ ਵੀ ਬਾਹਰੋਂ ਆਦਮੀ ਆ ਕੇ ਇੱਥੇ ਆਪਣੀ ਮਿਹਨਤ ਕਮਾਈ ਕਰਕੇ ਆਪਣਾ ਤੇ ਆਪਣੇ ਪਰਿਵਾਰ ਦੀ ਜ਼ਿੰਦਗੀ ਜਿਹੜੀ ਆ ਉਹ ਖੁਸ਼ਹਾਲ ਕਰ ਸਕੇ। ਇਹੋ ਜਿਹੇ ਹਾਲਾਤ ਹੁਣ ਭੂਤਕਾਲ ਦੇ ਸਮੇਂ ਦੀਆਂ ਗੱਲਾਂ ਰਹਿ ਗਈਆਂ। ਅੱਜ ਕੱਲ੍ਹ ਜਿਹੜੇ ਹਾਲਾਤ ਹੈ ਉਹ ਕੋਈ ਇਕੋਨਮੀ ਦੇ ਪੱਖੋਂ ਜਾਂ ਨੌਕਰੀ ਪੇਸ਼ਾ ਹੋਣ ਦੇ ਪੱਖੋਂ ਜਾਂ ਇੱਥੇ ਨੌਕਰੀ ਲੱਭ ਲੈਣ ਦੀ ਗੱਲ ਨੂੰ ਅੱਗੇ ਰੱਖ ਕੇ ਜੇ ਵੀ ਕਰੀਏ ਤਾਂ ਇਸ ਵੇਲੇ ਇੱਥੇ ਆਉਣਾ ਕੋਈ ਬਹੁਤ ਜ਼ਿਆਦਾ ਸਿਆਣੇ ਬੰਦੇ ਦਾ ਕੰਮ ਨਹੀਂ। ਹਾਂ, ਕੋਈ ਅਗਰ ਪਹਿਲੀ ਗੱਲ ਤੇ ਕਿਸੇ ਨੂੰ ਕੋਈ ਵੀਜ਼ਾ ਮਿਲਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਅਗਰ ਕਿਸੇ ਇੱਕਾ ਦੁੱਕਾ ਪਰਿਵਾਰ ਨੂੰ ਕੋਈ ਵੀਜ਼ਾ ਕਿਸੇ ਨਾ ਕਿਸੇ ਤਰੀਕੇ ਨਾਲ ਮਿਲ ਵੀ ਜਾਂਦਾ ਆ ਤਾਂ ਉਹਦੇ ਵਿੱਚ ਇੰਨੀ ਕੁ ਘੋਖ ਪੜਤਾਲ ਇਮੀਗ੍ਰੇਸ਼ਨ ਆਫੀਸਰਸ ਵੱਲੋਂ ਕੀਤੀ ਜਾਂਦੀ ਆ ਕਿ ਅਗਰ ਉਹਨਾਂ ਨੂੰ ਕੋਈ ਛੋਟੀ ਤੋਂ ਛੋਟੀ ਵੀ ਗਲਤੀ ਮਿਲ ਜਾਵੇ ਤਾਂ ਉਸ ਪਰਿਵਾਰ ਨੂੰ ਏਅਰਪੋਰਟ ਤੋਂ ਹੀ ਵਾਪਸ ਭੇਜ ਦਿੰਦੇ ਆ।
ਮਤਲਬ ਕਹਿਣ ਦਾ, ਜਿੱਥੇ ਪਹਿਲਾਂ ਕੋਈ ਜਦੋਂ ਵੀਜ਼ਾ ਮਿਲ ਗਿਆ, ਉਸ ਤੋਂ ਬਾਅਦ ਕੋਈ ਕੇਅਰ ਨਹੀਂ ਸੀ ਕਰਦਾ ਹੁੰਦਾ ਇਮੀਗ੍ਰੇਸ਼ਨ ਆਫੀਸਰ, ਲੇਕਿਨ ਅੱਜ ਦੇ ਹਾਲਾਤ ਜਿਹੜੇ ਆ ਉਹ ਬਿਲਕੁਲ ਡਿਫਰੈਂਟ ਹੈ। ਔਰ ਸਾਡੇ ਲੋਕਾਂ ਨੂੰ ਇਹ ਸਾਰੀਆਂ ਗੱਲਾਂ, ਚਾਹੇ ਉਹ ਸਟੂਡੈਂਟ ਹੋਣ, ਚਾਹੇ ਉਹ ਜਨਰਲ ਵਿਜ਼ਿਟ ਤੇ ਆਉਣ ਵਾਲੇ ਲੋਕ ਹੋਣ, ਉਹਨਾਂ ਨੂੰ ਇਹ ਸਾਰੀਆਂ ਗੱਲਾਂ ਐਪਲੀਕੇਸ਼ਨ ਦੇਣ ਤੋਂ ਪਹਿਲਾਂ ਹੀ ਸੋਚ ਵਿਚਾਰ ਕਰ ਲੈਣੀਆਂ ਚਾਹੀਦੀਆਂ ਆ। ਜਿਹੜੀ ਇਕਨੋਮੀ ਦੀ ਗੱਲ ਹੈ, ਉਹ ਦੋਹਾਂ ਦੇਸ਼ਾਂ ਦੀ ਕੋਈ ਇੰਨੀ ਵਧੀਆ ਨਹੀਂ ਜਿਹਦੇ ਨਾਲ ਜਲਦੀ ਆਉਣ ਵਾਲੇ ਸਮੇਂ ਵਿੱਚ ਕੋਈ ਸੁਧਾਰ ਹੋ ਜਾਣ ਦੀ ਸੰਭਾਵਨਾ ਬਣਦੀ ਹੋਵੇ। ਸੋ ਅਸੀਂ ਆਪਣੇ ਵੱਲੋਂ ਸਾਰੇ ਹੀ ਕੰਸਰਨ ਸਟੂਡੈਂਟਸ ਨੂੰ, ਕੰਸਰਨ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਉਹ ਸੋਚ ਵਿਚਾਰ ਕਰਕੇ ਆਪਣੀਆਂ ਦਰਖਾਸਤਾਂ ਜਿਹੜੀਆਂ ਵੀਜ਼ਾ ਲੈਣ ਦੇ ਲਈ ਦੇਣ। ਔਰ ਮੈਂ ਇਹ ਦਾਅਵੇ ਨਾਲ ਕਹਿਣਾ, ਜਿਹੋ ਜਿਹੇ ਹਾਲਾਤ ਬਣੇ ਆ, ਔਰ ਉਹ ਜਿਹੜੀਆਂ ਦਰਖਾਸਤਾਂ ਵੀਜ਼ਾ ਲੈਣ ਲਈ ਦਿੱਤੀਆਂ ਜਾਣਗੀਆਂ, ਉਹਨਾਂ ਵਿੱਚੋਂ 1-2% ਨੂੰ ਛੱਡ ਕੇ ਬਾਕੀ ਦੀਆਂ ਸਾਰੀਆਂ ਦੀਆਂ ਸਾਰੀਆਂ ਇਮੀਗ੍ਰੇਸ਼ਨ ਅਥਾਰਟੀਜ਼ ਵੱਲੋਂ ਰਿਜੈਕਟ ਕਰ ਦਿੱਤੀਆਂ ਜਾਣਗੀਆਂ। ਸੋ ਲੋੜ ਇਸ ਗੱਲ ਦੀ ਆ, ਹਰ ਕੰਮ ਜਿਹੜਾ ਉਹ ਸੋਚ ਵਿਚਾਰ ਕੇ ਕੀਤਾ ਜਾਵੇ, ਏਜੰਟਾਂ ਦੇ ਚੱਕਰ ਤੋਂ ਬਚਿਆ ਜਾਵੇ। ਅਗਰ ਕੋਈ ਤੁਹਾਨੂੰ ਏਜੰਟ ਜਿਹੜਾ ਉਹ ਕੋਈ ਲਾਹਾ ਦਿੰਦਾ ਆ ਜਾਂ ਲਾਲਚ ਦਿੰਦਾ ਆ ਜਾਂ ਤੁਹਾਨੂੰ ਵਰਗਲਾਉਂਦਾ ਆ ਕਿ ਇੰਨੇ ਪੈਸੇ ਮਿਲਣਗੇ, ਤੁਹਾਨੂੰ ਇਸ ਤਰ੍ਹਾਂ ਪਹੁੰਚਾਵਾਂਗੇ, ਇਹ ਸਾਰੀਆਂ ਗੱਲਾਂ ਜਿਹੜੀਆਂ ਦਾ ਕੋਈ ਮਹੱਤਵ ਨਹੀਂ ਰਹਿ ਜਾਂਦਾ। ਵੈਸੇ ਵੀ ਸਾਡੇ ਲੋਕਾਂ ਨੂੰ ਜਿਹੜੀ ਇੱਕ ਮਨ ਦੇ ਵਿੱਚ ਧਾਰਨਾ ਬਣਾਈ ਹੁੰਦੀ ਹੈ, ਉਹ ਆਪਣੀ ਧਾਰਨਾ ਨੂੰ ਪੂਰਾ ਕਰਨ ਦੇ ਲਈ ਕੋਈ ਵੱਡੇ ਤੋਂ ਵੱਡਾ ਖਤਰਾ ਵੀ ਲੈਣ ਨੂੰ ਤਿਆਰ ਹੋ ਜਾਂਦੇ ਆ। ਅਜੇ ਮੈਂ ਕੱਲ੍ਹ ਦੀਆਂ ਖਬਰਾਂ ਪੜ੍ਹ ਰਿਹਾ ਸੀ ਕਿਸੇ ਅਖਬਾਰ ਦੇ ਵਿੱਚ ਕਿ ਇੰਡੀਆ ਤੋਂ ਇੱਕ ਗਰੁੱਪ ਜਿਹੜਾ ਉਹ ਮੈਕਸੀਕੋ ਦਾ ਬਾਰਡਰ ਟੱਪਿਆ ਔਰ ਉੱਥੋਂ ਟੱਪਣ ਤੋਂ ਬਾਅਦ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ। ਉਹਨਾਂ ਦਾ ਦੱਸੋ, ਉਹਨਾਂ ਦੀ ਜ਼ਿੰਦਗੀ ਵੀ ਖਰਾਬ ਗਈ, ਉਹਨਾਂ ਦਾ ਪੈਸਾ ਵੀ ਖਰਾਬ ਗਿਆ। ਬਾਅਦ ਦੇ ਵਿੱਚ ਜਿਸ ਏਜੰਟ ਨੂੰ ਉਹਨਾਂ ਨੇ ਪੈਸੇ ਦਿੱਤੇ ਹੋਣਗੇ, ਉਹਨਾਂ ਦਾ ਟਾਕਰਾ ਉਹਦੇ ਨਾਲ ਹੋਣਾ ਨਹੀਂ, ਕਿਉਂਕਿ ਪੁਲਿਸ ਨੇ ਇੱਥੇ ਉਹਨਾਂ ਨੂੰ ਅਰੈਸਟ ਕਰ ਲਿਆ ਔਰ ਵਕਤ ਆਉਣ ਤੇ ਉਹਨਾਂ ਨੂੰ ਵਾਪਸ ਭੇਜਿਆ ਜਾਵੇਗਾ। ਉਧਰ ਏਜੰਟ ਵੀ ਰੂਪੋਸ਼ ਹੋ ਜਾਵੇਗਾ, ਉਹਨਾਂ ਦੇ ਪੈਸੇ ਪੂਸੇ ਲੈ ਕੇ ਆਪਣੀ ਐਸ਼ ਪ੍ਰਸਤੀ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰੇਗਾ। ਔਰ ਜਿਹੜੇ ਵਿਕਟਮ ਆ ਲੋਕ, ਜਿਹੜੇ ਏਜੰਟ ਦੇ ਧੋਖੇ ਦੇ ਵਿੱਚ ਸ਼ਿਕਾਰ ਹੋਏ ਆ, ਉਹਨਾਂ ਦੀ ਜ਼ਿੰਦਗੀ ਹਮੇਸ਼ਾ ਹਮੇਸ਼ਾ ਲਈ ਦੁੱਭਰ ਬਣ ਜਾਵੇਗੀ। ਸੋ ਲੋੜ ਇਸ ਗੱਲ ਦੀ ਆ, ਜਿਹੜਾ ਵੀ ਕਦਮ ਪੱਟਿਆ ਜਾਵੇ, ਉਹ ਸੋਚ ਵਿਚਾਰ ਕਰਕੇ ਹੀ ਪੱਟਿਆ ਜਾਵੇ, ਤਾਂ ਕਿ ਕਿਸੇ ਵੀ ਪਰਿਵਾਰ ਦਾ ਆਰਥਿਕ ਜੀਵਨ ਜਿਹੜਾ ਉਹ ਬਰਬਾਦ ਨਾ ਹੋ ਸਕੇ। Thank you very much.